ਇੱਕ ਬਈਏ ਵੱਲੋਂ 5 ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਪਹਿਲਾਂ ਉਸ ਨਾਲ ਬਹੁਤ ਦਰਿੰਦਗੀ ਕੀਤੀ ਗਈ, ਉਸ ਦਾ ਰੇਪ ਕੀਤਾ ਗਿਆ, ਉਸ ਦੇ ਸਰੀਰ ਨੂੰ ਜਾਨਵਰਾਂ ਵਾਂਗ ਨੋਚਿਆ ਗਿਆ। ਇਹ ਸਭ ਦੇਖਦੇ ਹੋਏ ਨਾ ਪੂਰਾ ਪੰਜਾਬ ਗੁੱਸੇ ਨਾਲ ਭਰਿਆ ਪਿਆ ਹੈ। ਹਰ ਕੋਈ ਚਾਹੁੰਦਾ ਹੈ ਕਿ ਇਸ ਬਈਏ ਨੂੰ ਨਹੀਂ ਛੱਡਣਾ, ਸਾਰੇ ਪ੍ਰਵਾਸੀ ਬਾਹਰ ਕੱਢ ਦੇਣੇ ਆ। ਤੇ ਇਸ ਮੌਕੇ ਤੇ Gopi Longia ਵੀ ਸਾਹਮਣੇ ਆਇਆ ਹੈ। Gopi Longia ਨੇ ਕਿਹਾ ਹੈ ਕਿ ਮੈਂ ਗਾਣੇ ਗੁਣੇ ਛੱਡ ਕੇ ਹੁਸ਼ਿਆਰਪੁਰ ਜਾ ਰਿਹਾ ਵਾਂ, ਜਿਹੜਾ ਮੇਰਾ ਹੀ ਏਰੀਆ ਵਾ। ਇਸ ਬੱਚੇ ਨਾਲ ਬਹੁਤ ਗਲਤ ਹੋਇਆ ਹੈ। ਤੇ Gopi Longia ਬਾਕੀ ਲੋਕਾਂ ਨੂੰ ਵੀ ਅਪੀਲ ਕਰਦਾ ਹੈ ਕਿ ਹੁਸ਼ਿਆਰਪੁਰ ਪਹੁੰਚੋ ਤਾਂ ਜੋ ਇਸ ਬਈਏ ਨੂੰ ਸਜ਼ਾ ਦਿੱਤੀ ਜਾਵੇ।
ਨੂੰ ਬਹੁਤ ਵਾਰੀ ਸਮਝਾਇਆ ਸੀ ਕਿ ਭਈਏ ਸਿਰ ਤੇ ਨਾ ਚਾੜ੍ਹੋ। ਮੇਰੇ ਦੁਆਬੇ ਏਰੀਏ ਦੇ ਵਿੱਚ 4 ਸਾਲ ਦੇ ਬੱਚੇ ਨਾਲ ਰੇਪ ਕਰਕੇ ਉਹਦੀ ਪੈਂਟ ਦੇ ਨਾਲ ਹੀ ਉਹਦਾ ਗਲਾ ਘੁੱਟ ਕੇ ਮਾਰ ਦਿੱਤਾ। ਸੋ ਆਪਾਂ ਗਾਣੇ ਗੁਣੇ ਛੱਡ ਕੇ ਦੁਆਬੇ ਚੱਲੇ ਆ, ਕਿਉਂਕਿ ਇਹ ਕਾਂਡ ਸਾਡੇ ਇਲਾਕੇ ਦੇ ਵਿੱਚ ਹੋਇਆ ਆ। ਤੇ ਲੋਕੇਸ਼ਨ ਨੋਟ ਕਰ ਲਓ, ਜ਼ਿਲ੍ਹਾ ਹੁਸ਼ਿਆਰਪੁਰ, ਅੱਡਾ ਭਿੱਖੋਵਾਲ, ਇਹ ਦਸੂਹਾ ਰੋਡ ਦੇ ਉੱਤੇ ਪੈਂਦਾ ਆ। ਜਿਹੜਾ ਨਹੀਂ ਪਹੁੰਚ ਸਕਦਾ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ ਜੀ, ਵੱਧ ਤੋਂ ਵੱਧ ਪਹੁੰਚਿਓ ਮੁੰਡਿਆਂ ਨੂੰ।
ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਲੋਕ ਹੁਸ਼ਿਆਰਪੁਰ ਪਹੁੰਚੋ ਤਾਂ ਜੋ ਇਸ ਜਾਨਵਰ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਬਾਕੀ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਸਾਂਝੀ ਕਰੋ।